ਚਣੇ ਤੇ ਖਾ ਕੇ ਰਾਜੀ, ਸਾਨੂੰ ਆਹੀ ਵਧੀਆ ਲੱਗਦਾ। ਭੱਠੀ ਦੇਖੋ ਜੀ, ਭੱਠੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਮੇਰੇ ਗਾਇਜ਼ ਭੈਣਾਂ ਕਿਵੇਂ ਹੋ? ਤੇ ਦੁਪਹਿਰ ਦਾ ਹੋ ਗਿਆ ਟਾਈਮ, 12, 12:30 ਵਜੇ ਦਾ ਹੋ ਗਿਆ ਟਾਈਮ। ਤੇ ਅੱਜ ਦਿਨ ਹੋ ਗਿਆ ਸੋਮਵਾਰ, ਤਰੀਕ ਹੋ ਗਈ 6 ਅਕਤੂਬਰ। ਤੇ ਆਪਾਂ ਰੋਟੀ ਪਾਣੀ ਪਕਾ ਲਿਆ ਤੇ ਖਾ ਲਿਆ। ਤੇ ਅੱਜ ਬਣਾਇਆ ਸੀ ਪਨੀਰ ਮੈਂ। ਤੇ ਸਵੇਰੇ ਸਵੇਰੇ ਕੁਛ ਹੈ ਨਹੀਂ ਸੀ ਦਾਲ ਸਬਜ਼ੀ। ਚਲੋ ਮੈਂ ਕਿਹਾ, ਮੈਂ ਦੁੱਧ ਰੱਖਿਆ ਸੀ ਰਾਤ ਦਾ, ਤੇ ਚਲੋ ਮੈਂ ਪਨੀਰ ਬਣਾ ਲਿਆ ਤੇ ਬੱਚੇ ਖੁਸ਼ ਹੋ ਕੇ ਰੋਟੀ ਖਾ ਲੈਂਦੇ ਆ। ਚਲੋ ਖੈਰ ਆਪ ਨੂੰ ਵੀ ਵਧੀਆ ਲੱਗਦਾ ਹੈ। ਦੇਖੋ ਜਿਹੜਾ ਘਰ ਦਾ ਪਨੀਰ ਹੁੰਦਾ ਨਾ, ਉਹਦਾ ਟੇਸਟ ਵੱਖਰਾ ਹੀ ਹੁੰਦਾ ਹੈ। ਤੇ ਜਦੋਂ ਆਪਾਂ ਬਾਜ਼ਾਰੋਂ ਲਿਆਉਂਦੇ ਆ, ਉਹਦਾ ਟੇਸਟ ਨਹੀਂ ਵਧੀਆ, ਖਰੇ ਕਾਹਦਾ ਕੀ ਬਣਾਇਆ ਹੁੰਦਾ। ਜਿਹੜੀ ਆਪਾਂ ਨੇ ਹੱਥੀਂ ਚੀਜ਼ ਬਣਾ ਲਈ ਹੈ ਨਾ, ਆਪਾਂ ਨੂੰ ਉਸ ਚੀਜ਼ ਬਾਰੇ ਪਤਾ ਹੁੰਦਾ ਸਾਰਾ ਨਾ, ਵੀ ਇਹ ਕਿੱਦਾਂ ਦੀ ਹੈ, ਕੀ ਪਾਇਆ, ਕਿੱਦਾਂ ਨਹੀਂ ਹੈਗਾ ਨਾ। ਤੇ ਨਾਲੇ ਪੈਸੇ ਬਚ ਜਾਂਦੇ ਆ ਨਾ, ਜਦੋਂ ਆਪਾਂ ਘਰ ਚੀਜ਼ ਬਣਾਉਂਦੇ ਆ ਨਾ। ਤੇ ਨਾਲੇ ਆਪਣੀ ਜਦੋਂ ਵਧੀਆ ਯਾਨੀ ਸਿਹਤ ਵਾਸਤੇ ਵੀ ਠੀਕ ਲੱਗਦੀ ਚੀਜ਼ ਹੈ ਨਾ, ਜਦੋਂ ਆਪਾਂ ਘਰ ਬਣਾਉਂਦੇ ਆ। ਤੇ ਆਹ ਦੇਖੋ ਜੀ, ਥੋੜ੍ਹੀ ਸਬਜ਼ੀ ਉੱਦਾਂ ਪਈ ਆ ਤੇ ਬਾਕੀ ਆਪਾਂ ਰੋਟੀ ਪਾਣੀ ਖਾ ਲਈ ਦੁਪਹਿਰ ਦੀ, ਬਚਾ ਲਈ ਆ। ਤੇ ਚਾਹ ਵੀ ਬਣਾ ਕੇ ਪੀ ਲਈ ਆ ਤੇ ਵੀ ਥੋੜ੍ਹੀ ਪਈ ਆ, ਤੇ ਘੜੀ ਕੁ ਨੂੰ ਬਣਾ ਪੀਵਾਂਗੇ ਨਾ। ਤੇ ਦੇਖੋ, ਸਵੇਰ ਦਾ ਅੱਜ ਮੀਂਹ ਪਈ ਜਾਣ ਡਿਆ ਤੇ ਹੁਣ ਮਾੜਾ ਜਿਹਾ ਹਟਿਆ ਆ। ਤੇ ਬਸ ਇਦਾਂ ਹੀ ਬੇਮੌਸਮਾ ਜਿਹਾ ਚੱਲੀ ਜਾਣ ਡਿਆ ਮੀਂਹ ਨਾ। ਤੇ ਮੈਂ ਆਪਣੀ ਭੈਣਾਂ ਦੇ ਕਮੈਂਟ ਰੀਡ ਕਰਨ ਡਈ ਸੀਗੀ ਨਾ। ਹੁਣ ਤੁਹਾਨੂੰ ਮੈਂ ਬਾਹਰਲਾ ਵਿਊ ਦਿਖਾਉਂਦੀ ਆ ਕਿ ਕਿਹੋ ਜਿਹਾ ਬਾਹਰਲਾ ਵਿਊ ਆ। ਤੇ ਦੇਖੋ ਜੀ, ਠੰਡੀ ਠੰਡੀ ਹਵਾ ਚੱਲਣ ਡਈ ਆ ਤੇ ਕਿਣਮਣ ਕਿਣਮਣ ਹੋਈ ਜਾਂਦੀ ਸਵੇਰ ਦੀ। ਤੇ ਚਲੋ ਮੈਂ ਕਿਹਾ ਤੁਹਾਨੂੰ ਛੱਤ ਦਾ ਵਿਊ ਦਿਖਾਈਏ। ਮੇਰੇ ਭੈਣਾਂ ਦੇ ਬਹੁਤ ਸਾਰੇ ਕਮੈਂਟ ਤੇ ਬਹੁਤ ਵਧੀਆ ਹਨਾ। ਤੇ ਆ ਦੇਖੋ ਜਨਤਾ, ਵਿਹਲੀ ਜਨਤਾ ਬੈਠੇ ਆ। ਤੇ ਮੀਂਹ ਪੈਣ ਨਾਲ ਥੋੜ੍ਹਾ ਮੌਸਮ ਚੇਂਜ ਹੋ ਗਿਆ, ਥੋੜ੍ਹੀ ਠੰਡ ਦਾ ਮੌਸਮ ਹੋ ਗਿਆ ਨਾ, ਵੀ ਠੰਡ ਮਤਲਬ ਹੁਣ ਜਲਦੀ ਆ ਜਾਊਗੀ। ਤੇ ਐਤਕੀ ਵੈਸੇ ਉੱਦਾਂ ਵੀ ਠੰਡ ਲੇਟ ਆ, ਤੇ ਪਹਿਲਾਂ ਠੰਡ ਹੁੰਦੀ ਸੀਗੀ, ਰੱਖੜੀ ਤੋਂ ਬਾਅਦ ਜਲਦੀ ਠੰਡ ਹੋ ਜਾਂਦੀ ਹੁੰਦੀ ਸੀਗੀ, ਤੇ ਹੁਣ ਐਤਕੀ ਠੰਡ ਲੇਟ ਆ, ਠੰਡ ਹੈ ਨਹੀਂ ਬਹੁਤੀ। ਤੇ ਵੈਸੇ 2-3 ਦਿਨ ਹੋਏ ਤੇ ਗਰਮੀ ਬਹੁਤ ਸੀਗੀ, ਗਰਮੀ ਬਹੁਤ ਪੈ ਰਹੀ ਸੀਗੀ। ਤੇ ਦੇਖੋ ਜੀ, ਵਾਹਿਗੁਰੂ ਦੇ ਰੰਗ ਆ। ਤੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਆ, ਤੇ ਦਿਨ ਥੋੜ੍ਹੇ ਆ, ਪਰ ਰੱਬ ਨੇ ਫੇਰ ਹੁਣ ਲੇਟ ਕਰ ਦੇਣਾ ਝੋਨੇ, ਹੈ ਨਾ, ਕਟਾਈ ਦਾ ਕੰਮ ਜਿਹੜਾ। ਪਰ ਜਿਹਨਾਂ ਨੇ ਅਗੇਤੇ ਬੀਜੇ, ਜਿਹਨਾਂ ਨੇ ਆਲੂ ਉਲੂ ਲਾਉਣੇ ਹੁੰਦੇ ਆ, ਤੇ ਉਹਨਾਂ ਨੇ ਚਲੋ ਕਟਾਈ ਕਰ ਵੀ ਲਈ ਆ, ਮੰਡੀਆਂ 'ਚ ਆ ਵੀ ਗਿਆ ਝੋਨਾ। ਤੇ ਵਾਹਿਗੁਰੂ ਮਿਹਰ ਕਰੇ। ਤੇ ਦੇਖੋ ਜੀ, ਜ਼ਿਮੀਂਦਾਰ ਨੂੰ ਕਈ ਆਸਾਂ ਹੁੰਦੀਆਂ ਨਾ, ਵੀ ਅਸੀਂ ਆਹ ਕੰਮ ਕਰਨੇ ਆ, ਉਹ ਕਰਨੇ ਆ, ਹੈ ਨਾ। ਤੇ ਵਾਹਿਗੁਰੂ ਮਿਹਰ ਕਰੇ, ਹੈ ਨਾ। ਮੀਂਹ ਦੀ ਲੋੜ ਤਾਂ ਹੈ ਨਹੀਂ ਹੁਣ, ਹੈ ਨਾ, ਮੀਂਹ ਦੀ ਲੋੜ ਜਿਹੜੀ ਹੋਊਗੀ, ਹੈ ਨਾ। ਤੇ ਨਾਲ ਹਵਾ ਚੱਲਣ ਡਈ ਆ, ਜਿਹੜੀ ਹਵਾ ਇਹ ਉਡਾ ਕੇ ਲੈ ਜਾਊਗੀ ਬੱਦਲ, ਤੇ ਇਹਨੇ ਮੀਂਹ ਪੈਣ ਨਹੀਂ ਦੇਣਾ। ਤੇ ਮੀਂਹ ਤੜਕੇ ਬਹੁਤ ਯਾਨੀ ਨਾ ਤੇਜ਼ ਛਰਾਟਾ ਆਇਆ, ਵੀ ਜ਼ਿਆਦਾ ਮੀਂਹ ਸੀਗਾ, ਤੇ ਸਵੇਰੇ ਵੀ ਇੱਦਾਂ ਹੀ ਸੀਗਾ ਮੀਂਹ, ਹੈ ਨਾ। ਤੇ ਦੇਖੋ ਜੀ, ਰੱਬ ਦੇ ਰੰਗ ਆ, ਜਿੱਥੇ ਵੀ ਕਿਸਮਤ ਲੈ ਜਾਵੇ ਬੰਦਾ, ਉੱਥੇ ਜਾਂਦਾ ਨਾ। ਤੇ ਹੋਰ ਮੇਰੀਆਂ ਭੈਣਾਂ, ਬਹੁਤ ਸਾਰਾ ਪਿਆਰ, ਬਹੁਤ ਵਧੀਆ, ਹੈ ਨਾ। ਤੇ ਹੁਣੇ ਮੈਂ ਕਮੈਂਟ ਰੀਡ ਕਰਦੀ ਹਟੀ ਆਂ ਇਹਦੇ, ਤੇ ਬਹੁਤ ਯਾਨੀ ਸਪੋਰਟ ਕਰਦੇ ਸਾਰੇ ਜਾਣੇ, ਹੈ ਨਾ। ਤੇ ਦੇਖੋ ਜੀ, ਮੈਂ ਇੱਕ ਗੱਲ ਕਹਿਨੀ ਹੁੰਦੀ ਆ ਵੀ ਕਿਸੇ ਕੋਲ ਜੈਲਸ ਨਾ ਕਰਿਆ ਕਰੋ। ਹਰੇਕ ਕੋਈ ਆਪਣੇ ਚੈਨਲ ਚਲਾਉਂਦਾ ਹੁੰਦਾ ਨਾ, ਉਹਨੂੰ ਕਰਨ ਦਿਆ ਕਰੋ ਕੰਮ। ਇਹ ਨਾ ਕਰਿਆ ਕਰੋ ਵੀ ਤੁਸੀਂ ਐਵੇਂ ਟੋਕਾ ਟਕਾਈ ਨਹੀਂ ਕਰਨੀ ਚਾਹੀਦੀ, ਹੈ ਨਾ, ਵੀ ਕੰਮ ਕਰਨ ਦਿਆ ਕਰੋ ਜਿਹੜਾ ਕੋਈ ਕਰਦਾ ਹੁਣ ਆਪਣੇ ਹਿਸਾਬ ਨਾਲ ਨਾ। ਤੇ ਹਰੇਕ ਨੇ ਆਪੋ ਆਪਣੇ ਕਰਮਾਂ ਦੀ ਖਾਣੀ ਆ, ਤੇ ਕਿਸੇ ਨੇ ਕਿਸੇ ਕੋਲ ਖੋਹ ਕੇ ਨਹੀਂ ਖਾਣੀ ਹੈਗੀ, ਹੈ ਨਾ। ਵੀ ਜੈਲਸ ਨਾ ਕਰਿਆ ਕਰੋ ਤੁਸੀਂ ਇੰਨੀ। ਤੇ ਸੋ ਇਹ ਗੱਲ ਆ। ਤੇ ਹਵਾ ਚੱਲਣ ਡਈ ਬਹੁਤ ਠੰਡੀ ਠੰਡੀ। ਜਿੱਦਾਂ ਨਾ ਜਾਨਵਰ ਬੋਲਦੇ ਆ ਵੀਡੀਓ ਵਿੱਚ, ਤੇ ਮੇਰੇ ਭੈਣਾਂ ਦੇ ਕਮੈਂਟ ਆਉਣਗੇ, ਕਹਿੰਦੇ ਜਿਹੜੇ ਜਾਨਵਰ ਤੁਹਾਡੇ ਬੋਲਦੇ ਆ ਨਾ ਪਿੱਛੇ, ਤੇ ਸਾਨੂੰ ਬਹੁਤ ਸੋਹਣੇ ਲੱਗਦੇ ਆ ਨਾ ਜਦੋਂ ਬੋਲਦੇ ਆ। ਤੇ ਦੇਖੋ ਜੀ, ਇਹ ਤੇ ਰੌਣਕ ਆ ਨਾ ਫਿਰ, ਕੁਦਰਤੀ ਆ ਨਾ ਇਹ, ਕੁਦਰਤ ਵੱਲੋਂ ਸਾਰਾ ਕੁਛ ਆ। ਤੇ ਕਈਆਂ ਨੇ ਜਾਨਵਰ ਕਹਿੰਦੇ ਸਾਡੇ ਤਾਂ ਏਰੀਏ 'ਚ ਹੈ ਨਹੀਂ ਜਾਨਵਰ, ਹੈ ਨਾ। ਜਿੱਦਾਂ ਹੁਣ ਬੋਲਦੇ ਕਿੰਨੇ ਸੋਹਣੇ ਲੱਗਣ ਡਏ ਆ। ਜਦ ਮੀਂਹ ਕਰਕੇ ਇਹ ਵੀ ਪਹਿਲਾਂ ਬੈਠੇ ਸੀਗੇ ਤੇ ਹੁਣ ਹੀ ਇਹ ਬਾਹਰ ਆਏ ਆ, ਮੀਂਹ ਹਟ ਗਿਆ ਕਰਕੇ। ਮੀਂਹ ਹਟਣ ਨਾਲ ਹੀ ਇਹ ਆਉਂਦੇ। ਚੱਲ ਇਹਨਾਂ ਨੂੰ ਵੀ ਹੁੰਦਾ ਵੀ ਚਲੋ ਕੁਛ ਨਾ ਕੁਛ ਖਾਈਏ ਪੀਏ, ਹੈ ਨਾ। ਇਹ ਵੀ ਆਪਣੇ ਭੋਜਨ ਦੀ ਭਾਲ ਵਿੱਚ ਇੱਧਰ ਉੱਧਰ ਘੁੰਮਦੇ ਆ ਨਾ। ਚਲੋ ਮੈਂ ਤੁਹਾਨੂੰ ਛੱਤ ਦਾ ਵੀ ਦਿਖਾਉਂਦੇ ਆ ਬਾਬਾ ਹੰਦਾਲ ਗੁਰਦੁਆਰਾ। ਤੜਕੇ ਤੜਕੇ ਸ਼ੁਰੂ ਹੋ ਜਾਂਦੀਆਂ ਰੌਣਕਾਂ ਲੱਗਣੀਆਂ ਨਾ।
ਚਲੋ ਦੇਖਦੇ ਕੰਮ ਕਾਰ ਹੁਣ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਤੁਹਾਨੂੰ ਵਿਊ ਦਿਖਾਤਾ। ਤੇ ਇਹ ਹਵਾ ਨੇ ਠੰਡ ਕਰਨੀ ਆ ਤੇ ਠੰਡ ਨਾਲ ਫਿਰ ਮੋਟੇ ਮੋਟੇ ਕੱਪੜੇ ਆਪਾਂ ਕੱਢ ਕੇ ਭੈਣਾਂ ਨੇ ਨਾ ਸਰਫ ਚੋਂ ਕੱਢਣੇ ਆ, ਸਾਫ਼ ਕਰਨੇ ਆ ਨਾ, ਵੀ ਅਚਾਨਕ ਠੰਡ ਹੋ ਜਾਂਦੀ ਆ। ਵੈਸੇ ਦੀਵਾਲੀਓਂ ਪਹਿਲਾਂ ਠੰਡ ਤਾਂ ਹੋ ਹੀ ਜਾਣੀ ਆ ਨਾ, ਤੇ ਦੀਵਾਲੀ ਤੱਕ ਤਾਂ ਯਾਰ ਠੰਡ ਜ਼ਿਆਦਾ ਹੋ ਜਾਂਦੀ ਆ। ਦੀਵਾਲੀ ਵੀ ਬਸ ਆਈ ਖੜ੍ਹੀ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਸਾਰਿਆਂ ਤੇ, ਹੈ ਨਾ, ਤੇ ਚੰਗੀ ਦੀਵਾਲੀ ਆਵੇ ਸਾਰਿਆਂ ਨੂੰ ਤੇ ਖੁਸ਼ੀਆਂ ਵਾਲੀ ਦੀਵਾਲੀ ਆਵੇ, ਹੈ ਨਾ। ਤੇ ਫੇਰ ਛਿੱਟਾਂ ਲੱਗਦਾ ਆ ਗਈਆਂ, ਮੇਰੇ ਅੱਖ ਤੇ ਛਿੱਟ ਪਈ ਆ। ਤੇ ਇਸ ਮੀਂਹ ਨਾਲ ਉਹ ਠੰਡ ਹੋ ਗਈ ਆ ਹੁਣ। ਲੱਗਦਾ ਮੀਂਹ ਫੇਰ ਆ ਗਿਆ। ਦੱਸੋ ਹੁਣ ਚੱਲੀਏ? ਉਹ ਕਾਕਾ ਆ ਗਿਆ।
ਕਾਕਾ।
ਕਾਕਾ ਸਕੂਲੋਂ ਆਇਆ ਤੇ ਫਿਰ ਗੇਟ ਖੋਲ੍ਹਣਾ ਪੈਣਾ ਆ।
ਮੰਮੀ ਕਹਿੰਦੀ ਹੁਣੀ ਚੱਲੀਏ।
ਮੀਂਹ ਆ ਗਿਆ, ਹੁਣ ਜਾਣਾ ਕਿੱਥੇ ਆ? ਮੀਂਹ ਆ ਗਿਆ ਹੁਣ, ਪਹਿਲਾਂ ਤੁਸੀਂ ਉੱਠਦੇ ਨਹੀਂ ਹੈਗੇ। ਹੁਣ ਮੀਂਹ ਜਾਣਾ ਆ। ਛਿੱਟਾਂ ਆ ਗਈਆਂ ਫੇਰ, ਚੰਗੇ ਟਾਈਮ ਆ ਗਏ ਸਕੂਲੋਂ ਆ ਕੇ ਤੂੰ। ਚੰਗੇ ਟਾਈਮ ਆ ਗਿਆ ਮੈਂ ਕਿਹਾ ਸਕੂਲ ਤੋਂ।
ਇਹ ਕਿੱਥੇ ਜਾਣਾ?
ਸ਼ਹਿਰ ਜਾਣਾ ਸੀ ਮਾੜਾ ਜਿਹਾ।
ਸੈਂਟ ਲੈ ਕੇ ਆਵਾਂ ਅੱਜ।
ਇੱਥੋਂ ਲੈ ਆ। ਪਹਿਲਾਂ ਚਾਹ ਪਾਣੀ ਤਾਂ ਪੀ ਲਾ। ਨਿਆਣੇ ਜਿਹੜੀ ਅੜੀਆਂ ਪੈ ਜਾਂਦੇ ਨਾ। ਲਓ ਜੀ, ਘਰੋਂ ਹੁੰਦੇ ਹੋਏ ਤੇ ਖੂਹ ਦੇ ਲਾਗਿਓਂ ਦੀ ਹੋ ਕੇ ਬਾਗੜੀਆਂ ਹੁਣ ਪਿੰਡ ਪੈ ਗਏ ਆ। ਬਾਗੜੀਆਂ ਵਾਲਾ ਪੁਲ ਆ ਤੇ ਆ ਬੱਸ ਸਟੈਂਡ ਬਾਗੜੀਆਂ ਪਿੰਡ ਦਾ, ਤੇ ਬਿਲਕੁਲ ਲਾਗੇ ਆਪਣੇ ਪਿੰਡ ਆ ਇਹ। ਜਿੱਦਾਂ ਕਹਿ ਲਓ ਵੀ 10 ਕੁ ਮਿੰਟ ਦਾ ਸਾਨੂੰ ਸਾਰਾ ਫਰਕ ਪੈਂਦਾ। ਤੇ ਚੱਲੇ ਅਸੀਂ ਸ਼ਹਿਰ, ਤੇ ਜਦੋਂ ਆਪਾਂ ਨੂੰ ਅਰਜੈਂਟ ਕੰਮ ਹੋਵੇ ਨਾ, ਆਪਾਂ ਨੂੰ ਮੀਂਹ ਵਿੱਚ ਹੀ ਜਾਣਾ ਪੈਂਦਾ ਹੈ ਨਾ। ਤੇ ਅੱਜ ਮੀਂਹ ਵਰ੍ਹਦੇ ਵਿੱਚ ਸ਼ਹਿਰ ਜਾਣਾ ਪਿਆ। ਚਲੋ ਖੈਰ, ਕੰਮ ਕਾਰ ਜ਼ਿੰਦਗੀ ਦੇ ਚੱਲਦੇ ਰਹਿਣੇ ਆ। ਤੇ ਦੇਖੋ ਜੀ, ਕਿੰਨਾ ਵਧੀਆ ਲੱਗਦਾ ਨਾ, ਰੋਡ ਧੋਤਾ ਹੋਇਆ ਇਹਨੂੰ, ਮੀਂਹ ਬਹੁਤ ਪਿਆ ਸਾਡੇ ਉੱਦਾਂ ਤੇ ਜ਼ਿਆਦਾ ਹੀ ਮੀਂਹ ਪਿਆ ਆ। ਤੇ ਰੋਡ ਵੀ ਇੱਕਦਮ ਸਾਫ਼ ਆ ਤੇ ਦਰਖਤ ਵੀ ਕਿੰਨੇ ਸੋਹਣੇ ਲੱਗਦੇ, ਹਰੇ ਹਰੇ ਦਰਖਤ ਲੱਗਦੇ ਆ ਰੋਡ ਤੇ, ਕਿੰਨੇ ਸੋਹਣੇ ਦਰਖਤ ਲੱਗਦੇ ਆ। ਆਪਾਂ ਨੂੰ ਕਦੀ ਵੀ ਰੋਡ ਤੇ ਦਰਖਤ ਕਦੀ ਨਾ ਕੋਈ ਜਿੱਦਾਂ ਕਹਿ ਲਓ ਪੁੱਟਣਾ ਨਹੀਂ ਚਾਹੀਦਾ ਹੈਗਾ, ਜਾਂ ਸਹੀ ਯਾਨੀ ਜਾਂ ਉਹਨਾਂ ਨੂੰ ਬੀਜਣਾ ਚਾਹੀਦਾ ਹੈ ਨਾ।
ਤੇ ਰੋਡ ਦੀ ਸੇਫਟੀ ਹੋ ਜਾਂਦੀ ਹੈ ਤੇ ਨਾਲੇ ਨਾ ਜਦੋਂ ਰਾਹ ਤੁਰੇ ਜਾਂਦੇ ਆ ਤੇ ਫਿਰ ਸੋਹਣੀ ਛਾਂ ਸੰਘਣੀ ਹੋ ਜਾਂਦੀ ਆ। ਤੇ ਹੁਣ ਚੱਲਦੇ ਆ ਭੁਲੱਥ ਤੇ ਗੱਡੀਆਂ ਕਿੱਦਾਂ ਜਾਣ ਡਈਆਂ। ਤੇ ਇਹ ਹੈਗਾ ਕਰਤਾਰਪੁਰ ਤੋਂ ਭੋਗਪੁਰ ਹਾਈਵੇ, ਵੱਡਾ ਰੋਡ ਹੈ ਨਾ, ਸਾਡੇ ਖੇਤਾਂ ਦੇ ਨਾਲ ਲੱਗਦਾ ਹੁੰਦਾ। ਤੁਹਾਨੂੰ ਕਈ ਵਾਰੀ ਵੀਡੀਓ 'ਚ ਦਿਖਾਇਆ ਵੀ ਬਿਲਕੁਲ ਸਾਡੇ ਨਾਲ ਭੁਲੱਥ, 5-10 ਮਿੰਟ ਦਾ ਰਸਤਾ ਸਾਰਾ ਹੀ। ਸਾਨੂੰ ਸ਼ਹਿਰ ਜਾਣਾ ਬਹੁਤ ਸੌਖਾ ਹੈ, ਸਾਡੇ ਖੂਹ ਦੇ ਨਾਲ ਹੀ ਪੈ ਜਾਂਦਾ ਸ਼ਹਿਰ ਇਹ। ਤੇ ਦੇਖੋ ਜੀ, ਲੰਬੀ ਵੀਡੀਓ ਫਿਰ ਹੋ ਜਾਂਦੀ, ਮੈਂ ਨਾ ਸਾਰੀ ਵੀਡੀਓ ਤਾਂ ਨਹੀਂ ਬਣਾਈ ਹੈਗੀ, ਤਾਂ ਬਸ ਰਸਤੇ ਦੀ ਬਣਾਈ ਆ। ਤੇ ਕਣੀਆਂ ਕਣੀਆਂ ਯਾਨੀ ਪੈਣ ਡਈਆਂ ਆ। ਚਲੋ ਬੇਮੌਸਮੀ ਮੀਂਹ ਆ ਇਹ, ਉਸ ਵਾਹਿਗੁਰੂ ਦੀ ਮਰਜ਼ੀ ਆ ਨਾ, ਉਹਦਾ ਭਾਣਾ, ਉਹਦੇ ਭਾਣੇ 'ਚ ਰਹਿਣਾ ਪੈਂਦਾ ਆ। ਤੇ ਉਹਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਨਾ। ਤੇ ਜੇ ਮੀਂਹ ਆ ਤਾਂ ਮੀਂਹ ਆ, ਜੇ ਸੁੱਕਾ ਤਾਂ ਸੁੱਕਾ ਹੀ ਸਹੀ ਹੈ ਨਾ। ਤੇ ਹੁਣ ਚੱਲੀ ਜਾਣ, ਡਾਕਟਰ ਸਾਹਿਬ ਨੂੰ ਕਹਿੰਦਾ, ਮੈਂ ਕਿਹਾ ਹੌਲੀ ਹੌਲੀ ਚਲਾਓ, ਵੈਸੇ ਚਲਾਉਂਦੇ ਤਾਂ ਹੌਲੀ ਹੌਲੀ ਸੀਗੇ ਤੇ ਪਰ ਫਿਰ ਵੀ ਜਦੋਂ ਮੀਂਹ ਹੁੰਦਾ ਨਾ, ਫਿਰ ਥੋੜ੍ਹਾ ਹਿਸਾਬ ਨਾਲ ਚੱਲਣਾ ਪੈਂਦਾ ਆ। ਤੇ ਹੁਣ ਚੱਲਦੇ ਆ। ਚਨੇ ਖਾ ਕੇ ਰਾਜੀ, ਸਾਨੂੰ ਆਹੀ ਵਧੀਆ ਲੱਗਦਾ। ਭੱਠੀ ਦੇਖੋ ਜੀ, ਭੱਠੀ। ਕਿੰਨੇ ਬਚੇ?
400।
400? 70 ਰੁਪਏ ਦੇ। 500 ਤੇ ਲਾਓ, ਇੱਕਦਮ ਖੁੱਲ ਜਾਂਦਾ ਮਿੰਟੋ ਮਿੰਟ। ਉਹ ਨਹੀਂ ਬਣਿਆ 500 ਦਾ।
ਇਹ 500 ਦਾ ਹੁਣ।
ਕਹਿਣਾ 500 ਰੁਪਈਆ ਖਰਚਾ ਆਇਆ ਕਿੱਦਾਂ ਨਾ। ਸਬਜ਼ੀ ਲਈਏ। ਆ ਖੀਰੇ ਕਰ ਦੇ 20 ਦੇ। ਬਤਾਊਂ ਲਈਏ, ਬਤਾਊਂ। ਆ ਬਤਾਊਂ ਕੀ ਰੇਟ ਲਾਏ ਆ?
ਕੀ ਰੇਟ ਆ?
ਕਾਣੇ ਨਾ ਹੁਣ। ਆ ਮੂਲੀ ਕੀ ਰੇਟ ਲਾਈ ਮੂਲੀ? ਬਤਾਊਂ ਕਰ ਦੇ, ਅੱਧਾ ਕਿਲੋ ਬਤਾਊਂ ਕਰ ਦੇ। ਇਹ ਖੀਰੇ ਕਰਤੇ ਹੈ ਨਾ, ਖੀਰੇ ਕਰਤੇ ਆ, ਅੱਧਾ ਕਿਲੋ ਬਤਾਊਂ ਕਰਤੇ ਤੇ ਹੋਰ ਮੂਲੀ ਕਰ ਦੇ। ਬਰੀਕ ਬਰੀਕ ਕਰ।
50 دے کلو کر دے، 50 روپے دے۔
گوبھی
50 دی مولی پھڑا۔
ہاں جی، ہاں جی۔
مولی کری صحیح خراب نہ ہون تاں چنگے پا دے۔
اک۔
ਮੂਲੀ, ਹਾਂ। ਸਾਡੇ ਬੀਜੀਆਂ ਹੋਈਆਂ।
ਮੂਲੀਆਂ ਫੜਾ ਦੇ 50 ਦੀ।
ਆਲਟੋ ਚ ਵੀ ਵਾਹਵਾ ਸਮਾਨ ਆ ਜਾਂਦਾ ਐ, ਸੀਟ ਫੋਲਡ ਕਰ ਲਓ।
ਹੈਂ? ਕਿੰਨੇ? 120 ਬਣ ਗਏ?
ਨਾਲੇ ਮੰਡੀ ਜਾਣ ਨੂੰ ਸੇਫ ਜਗ੍ਹਾ ਐ।
100 ਰੁਪਈਏ।
ਵੈਸੇ ਬੋਲਦੇ ਬੰਦਾ ਮੈਂ ਉਹਦਾ ਦਿਲ ਨਹੀਂ ਕਰਦਾ।
ਉਹ ਡਾਕਟਰ ਸਾਹਿਬ ਖੜ੍ਹੇ ਆ ਫਰੂਟ ਲੈਣ ਨੂੰ।
ਜਨਾਨੀ ਦਾ ਕੰਮ ਹੈ, ਉਹਦੇ ਤੇ ਦਿਲ ਨਹੀਂ ਕਰਦਾ। ਜਨਾਨੀ ਦਾ ਹੱਥ ਮੁੜਦਾ ਹੀ ਨਹੀਂ, ਤਾਂ ਹੀ ਤੈਨੂੰ ਕਿਹਾ ਨਹੀਂ।
ਆ ਦਿਖਾ ਮੂਲੀਆਂ ਪਹਿਲਾਂ। ਮੂਲੀਆਂ ਸੁੱਕਦੀਆਂ ਪਈਆਂ ਤੁਸੀਂ ਬਹੁਤ। ਚੱਲ ਪਾ ਦੇ। ਫਰੂਟ ਦੀ ਦੁਕਾਨ। ਆਹ ਕੀ ਆ? ਖੱਟੇ ਖੱਟੇ।
ਇਹਦਾ ਪਤਾ ਹੀ ਨਹੀਂ ਉਹ ਚੀਜ਼ ਦਾ, ਕਾਹਤੋਂ ਪੁੱਛਣਾ ਯਾਰ। ਆਪਾਂ ਨੂੰ ਪਤਾ ਕਿਹੜਾ ਫਰੂਟ ਆ ਇਹ।
ਖੱਟਾ ਖੱਟਾ ਲੱਗਦਾ ਮੈਨੂੰ ਹੋਰ ਤਰ੍ਹਾਂ ਦੀ ਨਾ, ਕਿਤੇ ਨਾਸ਼ਪਾਤੀ ਹੁੰਦੀ, ਮਿੱਠੀ ਉਹ ਹੁੰਦੀ ਐ।
ਨਾਸ਼ਪਾਤੀ ਕਿੱਥੇ ਅੱਜ ਕੱਲ੍ਹ ਹੁੰਦੀ ਐ? ਮੈਂ ਟੰਗਾ ਫੜਾ ਮੂਹਰੇ ਹੋ ਜੇ।
ਦੇਖੋ ਜੀ, ਭੁਲੱਥ ਸ਼ਹਿਰ। ਬਕਾਇਆ ਮੋੜਨਾ ਭਾਈ ਹਜੇ। ਲੋ ਜੀ, ਅਸੀਂ ਆ ਗਏ ਹੁਣ ਸ਼ਹਿਰੋਂ ਤੇ ਮੀਂਹ ਵਰ੍ਹਦੇ ਸਾਨੂੰ ਜਾਣਾ ਪਿਆ, ਕੰਮ ਸੀ ਇੱਦਾਂ ਦਾ। ਤੇ ਥੋੜ੍ਹੀ ਬਹੁਤ ਖਰੀਦ ਫਰੂਦ ਕਰ ਲਈ ਆ, ਹੈ ਨਾ। ਕਿਉਂ ਹਜੇ ਆਪਣੇ ਮੂਲੀਆਂ ਘਰ ਦੀਆਂ ਹੋਈਆਂ, ਹਜੇ ਉਹ ਹੋਈਆਂ ਨਹੀਂ, ਉਹ ਲਿਆਂਦੀਆਂ, ਫਰੂਟ ਲਿਆਂਦੇ। ਆਹ ਦੇਖੋ ਦਾਣੇ, ਦਾਣੇ ਤੇ ਗਿਰੀਆਂ ਤੇ ਗਰਮ ਗਰਮ ਹੈਗੀਆਂ ਤੇ ਨਾਲ ਲੱਗਾ ਲੂਣ ਇਹਨਾਂ ਨੂੰ, ਤੇ ਬਹੁਤ ਟੇਸਟੀ ਲੱਗਦੀਆਂ ਤੇ ਆਪਾਂ ਨੂੰ ਇਹ ਖਾਣੇ ਚਾਹੀਦੇ, ਨਾਲੇ ਆਪਣੇ ਦੰਦਾਂ ਦੀ ਵਰਜ਼ਿਸ਼ ਹੋ ਜਾਂਦੀ ਆ। ਠੀਕ ਆ ਜੀ, ਤੇ ਜ਼ਰੂਰ ਆਪਾਂ ਨੂੰ ਖਾਣੇ ਚਾਹੀਦੇ ਆ ਦਾਣੇ ਤੇ ਗਿਰੀਆਂ। ਵਿੱਚ ਚਣੇ ਵੀ ਹੁੰਦੇ, ਉਹ ਮੈਂ ਪਵਾਏ ਨਹੀਂ, ਤੇ ਬਸ ਦੋ ਹੀ ਆਈਟਮਾਂ ਲੈ ਕੇ ਆਂਦੀਆਂ। ਤੇ ਆਹ ਦੇਖੋ, ਇਹ 'ਚ ਦਾਣੇ ਆ ਤੇ ਇਹਦੇ ਵਿੱਚ ਗਿਰੀਆਂ ਲਿਆਂਦੀਆਂ ਨਾ, ਗਿਰੀਆਂ ਵੀ, ਇਹ ਵੀ ਨਵੇਂ ਦਾਣੇ ਆ। ਤੇ ਜਦੋਂ ਮੈਂ ਸ਼ਹਿਰ ਜਾਵਾਂ, ਮੈਂ ਜੋ ਲਿਆਉਂਦੀ ਹੁੰਦੀ ਆ, ਤੇ ਬਹੁਤ ਟੇਸਟੀ ਲੱਗਦੀਆਂ ਇਹ। ਨਾਲ ਦਾਣੇ ਨਾ, ਦਾਣੇ, ਗਿਰੀਆਂ, ਚਣੇ ਮਿਕਸ ਕਰਕੇ ਖਾਓ, ਕਿੰਨੇ ਟੇਸਟੀ ਲੱਗਦੇ ਆ। ਦਾਣੇ ਆ ਇਹ। ਤੇ ਬਹੁਤ ਬਹੁਤ ਚੀਜ਼ ਵਧੀਆ ਬਣਦੀ ਆ। ਇਹ ਨਿਆਣਿਆਂ ਦੀਆਂ ਖੇਡਾਂ।
ਲੋ।
ਚਲੋ ਜੀ, ਫਿਰ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਵੀਡੀਓ ਹੋਈ ਲੰਬੀ, ਫਿਰ ਤੁਸੀਂ ਹੋ ਜਾਣਾ ਬੋਰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।